ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਜਿਹੜੀ ਵੀਡੀਓ ਆ, ਪਿੰਡ ਨਥਾਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਜੀਤ ਵਪਾਰੀ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੀ ਜਿਹੜੀ ਤਰੀਕ ਆ ਨੋਟ ਕਰ ਲਓ, 19 ਤਰੀਕ ਆ, ਦੂਜਾ ਮਹੀਨਾ 2026। ਵੀਡੀਓ ਦੇ ਵਿੱਚ ਤਿੰਨ ਨਗ ਦਿਖਾਵਾਂਗੇ, ਤਿੰਨਾਂ ਦੀ ਡਿਟੇਲ ਬਾਈ ਜੀਤ ਤੋਂ ਲੈ ਕੇ ਤੁਹਾਨੂੰ ਦੇਵਾਂਗੇ ਤੇ ਗੱਲਬਾਤ ਬਾਈ ਜੀਤ ਨਾਲ ਕਰਦੇ। ਕੀ ਹਾਲ ਆ ਬਾਈ ਜੀਤ?
ਠੀਕ ਹੈ ਜੀ।
ਮੋਬਾਈਲ ਨੰਬਰ ਦੱਸੋ।
94645 91954।
ਹਾਂਜੀ, ਠੀਕ ਹੈ। ਜਿਹੜੀ ਆਪਾਂ ਪਹਿਲੇ ਨੰਬਰ ਤੇ ਗਾਂ ਦਿਖਾ ਰਹੇ ਹਾਂ, ਕਿਹੜਾ ਸੂਆ ਸੂਣਾ ਇਹਨੇ?
ਤੀਜਾ ਸੂਆ ਸੂਗੀ ਜੀ।
ਤੀਜਾ ਸੂਆ। ਕਿੰਨੇ ਕੁ ਦਿਨ ਬਾਕੀ ਆ ਜੇ?
ਦਿਨ ਹਜੇ ਹਫਤਾ ਲੈ ਜੇ, ਹਫਤਾ ਨੇ 5-6 ਦਿਨ ਤਾਂ ਖੁੱਲੇ ਲੈ ਜੂਗੀ, ਸੀਲ ਠੰਡੀ ਹੈ,
ਠੀਕ ਹੈ, ਠੰਡੀ ਸੀਲ ਫੁੱਲ ਆ ਹਨਾ।
ਕੋਈ ਐ ਨਹੀਂ ਹੈਗੀ ਲੱਤ ਮਾਰਨ ਵਾਲੀ।
ਦੇਸੀ ਤੇ ਸਾਹੀਵਾਲ ਦਾ ਕ੍ਰਾਸ ਆ ਬਾਈ। ਬਾਕੀ ਸੀਲ ਠੰਡੀ ਫੁੱਲ ਆ ਗਈ ਤੇ ਥਣ ਲੇਵਾ ਜਮਾ ਸਾਫ ਆ ਗਈ।
ਤੇ ਥਾਂ ਲੈ ਬਾਬਾ ਬਹੁਤ
ਤੇ ਬਾਕੀ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਦੇ ਆ, ਠੰਡੀ ਸੀਲ ਫੁੱਲ ਆ ਗਈ। ਲੈ ਤੋਰਿਓ ਬਾਈ, ਦਵਾਇਓ ਗੇੜਾ ਇੱਕ ਵਾਰੀ। ਆ ਦੇਖੋ ਬਾਈ, ਥਣਾਂ ਦਾ ਗੈਪ ਗੂਪ ਚੰਗਾ ਗਾ, ਬਾਕੀ ਸਮਝ ਪਲੀ ਆ, ਰਾਜੀ ਗਾਂ ਗਈ। ਤੇ ਜੇ ਆਪਾਂ ਗੱਲ ਕਰੀਏ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਪਾ ਦੂਗੀ ਬਈ 12 13 ਕਿਲੋ ਦਾ ਖੁੱਲਾ ਪਾ ਦੂਗੀ। ਐਵੇਂ ਆਪਾਂ 15 20 ਕਹੀ ਜਾ ਕੇ ਉਸ ਗੱਲ ਦਾ ਕੋਈ ਫਾਇਦਾ ਨਹੀਂ ਹਨਾ।
ਠੀਕ ਆ, ਹਾਂ ਮੋੜ ਲਿਆ ਬਾਈ।
12 13 ਕਿਲੋ ਕੋਈ ਇਹਨੂੰ ਬਾਹਲਾ ਨਹੀਂ।
ਦਰਮਿਆਨੇ ਕੱਦ ਦੀ ਆ ਬਾਈ, 12-13 ਕਿਲੋ ਖੁੱਲਾ ਦੁੱਧ ਪਾ ਦੇਊਗੀ।
ਤੇ ਥਣ ਲੇਵਾ ਮੁੰਡਾ ਹੁੰਦਾ ਲੱਗਿਆ, ਚੋਣ ਬਥੇਰਾ ਚੰਗਾ।
ਬਾਕੀ ਸੰਭੀ ਸੁੰਭੀ ਫੁੱਲ ਹੈ, ਚੰਗੀ ਚਵਾਈ ਦੀ ਆ। ਬਾਕੀ ਥਣ ਵੀ ਚੰਗਾ ਹਨਾ, ਮੁੱਠੀ ਵਾਲਾ ਵਧੀਆ ਚੰਗਾ ਥਣ ਆ। ਤੇ ਮੁੱਲ ਕੀ ਕਰਦੇ ਹੋ ਇਹਦਾ?
ਮੁੱਲ ਤਾਂ ਭਾਵੇਂ ਦੀ 45 ਕਰਾ ਲੇ ਕੋਈ, ਚਾਹੇ 40 ਕਰਾ ਲੇ, 35,000 ਦੀ ਦੇਵਾਂਗੇ।
ਠੀਕ ਹੈ, ਦੇਣ ਲੈਣਾ 35,000, ਜਾਇਜ਼ ਮੁੱਲ ਆ।
ਹਾਂ ਬਸ ਦੇਣ ਲੈਣਾ ਆਪਾਂ ਨੂੰ। ਹਾਂ 35 ਜਮਾ ਜਾਇਜ਼ ਆ।
ਠੀਕ ਹੈ। ਤੇ 2 ਨੰਬਰ ਤੇ ਬੈੜ ਖੜੀ ਆ ਜਿਹੜੀ, ਕਿਹੜਾ ਸੂਆ ਸੂਈ ਆ ਇਹ?
2 ਨੰਬਰ ਤੇ ਸੂਆ ਪਹਿਲਾ ਜੀ,
ਕਿੰਨੇ ਕੁ ਦਿਨ ਹੋ ਗਏ?
ਇਹਨੂੰ ਸੂਈ ਨੂੰ ਮਹੀਨੇ ਦਾ ਆਸ-ਪਾਸ ਆ ਬਾਈ, ਬੱਚਾ ਮਰਿਆ ਵਾ ਇਹਦਾ।
ਮਹੀਨੇ ਦੇ ਆਸ-ਪਾਸ ਬੱਚਾ ਮਰਿਆ ਵਾ।
ਹਾਂ ਹਾਂਜੀ,
ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਵੀ ਦੁੱਧ ਕਿੰਨਾ ਹੋਊ ਇਸ ਟਾਈਮ?
ਦੁੱਧ ਹੈਗਾ 13 ਕਿਲੋ।
13 ਕਿਲੋ।
ਹਾਂਜੀ, ਮੂੰਹੋਂ ਵੀ ਇਹ ਮਤਲਬ ਚਾਰ ਦੰਦ, ਚਾਹੇ ਚਾਰ ਦੰਦ ਹੀ ਹੋਊਗੀ ਸ਼ਾਇਦ।
ਲੈ ਤੋਰੀ ਬਈ ਮਾੜੀ। ਆ ਦੇਖੋ ਬਈ, ਚਾਰ ਦੰਦ।
ਹਾਂ ਮੈਨੂੰ ਤਾਂ ਲੱਗਦਾ ਪੱਟ ਕੇ।
ਠੀਕ ਆ, ਵੱਡੀ ਬੁੱਢੀ ਚੰਗੀ ਆ ਬਈ ਬੈੜ, ਬਾਕੀ ਬੇਲ ਬੂਲ ਵੀ ਚੰਗੀ ਹੈਗੀ।
ਹਾਂ ਬੈੜ ਬਹੁਤ ਚੰਗੀ,
ਪ੍ਰਿੰਟ ਪ੍ਰਿੰਟ ਚੈੱਕ ਕਰੋ ਤੁਸੀਂ ਬੈੜ ਦਾ, ਪੂਰਾ ਚੰਗਾ ਗਾ। ਆ ਦੇਖੋ ਬਈ, ਫਾੜੀ ਵਾਲਾ ਹਵਾਨਾ ਗਾ, ਚਾਹੇ ਹੱਥੀ ਚੋਲੋ ਚਾਹੇ ਮਸ਼ੀਨੀ ਚੋਲੋ, ਚੰਗਾ ਥਣ ਲੱਗਿਆ ਗਾ।
ਬਹੁਤ ਚੰਗਾ ਥਾਂ।
ਚੋਣ ਚੂਣ ਦੀ ਚੰਗੀ ਹੈਗੀ। ਬੰਨ ਲਓ ਜੀ, ਚੰਗੀਆਂ ਵਹਿੜਾਂ ਦੇ ਵਿੱਚ ਆਉਂਦੀ ਆ ਬਾਈ। 13 ਕਿਲੋ ਠੰਡਾ ਦੁੱਧ ਹੈਗਾ ਹੁਣ। ਤੇ ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਜੀ,
ਮੁੱਲ ਮੈਂ ਕਹਿੰਦਾ ਫੋਨ ਤੇ ਹੀ ਕਰ ਲਾਂਗੇ, ਜੇ ਕੋਈ ਬਾਈ ਆਪਾਂ ਨੂੰ ਕਹੂਗਾ ਫਿਰ ਲੈਣ ਦੇਣ ਉਹਦੀ ਦੱਸ ਦਿਆਂਗੇ।
ਨਹੀਂ ਦੱਸ ਦੋ, ਲੈਣ ਦੇਣ ਦੱਸ ਦਿਓ ਕੋਈ ਨਹੀਂ।
ਹੈ ਮੁੱਲ ਤਾਂ ਫਿਰ 75 65,000 ਦੀ ਦੇ ਦਿਆਂਗੇ ਬਸ।
65,000।
ਹਾਂ
ਠੀਕ ਹੈ ਬਾਈ। ਤੇ 3 ਨੰਬਰ ਤੇ ਆਹ ਗਾਂ ਕਿੰਨੇ, ਇਹ ਕਿਹੜਾ ਸੂਆ ਸੂਈ ਹੋਈ ਆ?
ਇਹ ਦੂਜਾ ਸੂਆ ਸੂਈ ਵੀ ਹੈ ਬਾਈ।
ਦੂਜਾ ਸੂਆ, ਤੋਕੜ ਆਈ।
ਹਾਂ ਇਹ ਤੋਕੜ ਆ ਗਈ।
ਕਿੰਨਾ ਦੁੱਧ ਹੋਊ ਹੁਣ?
ਦੁੱਧ ਹੈਗਾ 9 ਕਿਲੋ, 8 ਕਹਿ ਕੇ ਦੇਵਾਂਗੇ, ਸੀਲ ਠੰਡੀ ਆ।
ਠੀਕ ਹੈ, ਠੰਡੀ ਸੀਲ ਫੁੱਲ ਆ ਬਾਈ।
ਲੈ।
ਬਾਕੀ ਥਣ ਲੇਵਾ ਤੁਸੀਂ ਚੈੱਕ ਕਰ ਲਓ, ਸਾਫ ਆ ਥਣ ਹਵਾਨੇ ਵੱਲੋਂ।
ਤੇ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆਪਾਂ। ਤੋਕੜ ਗਾਂ ਗਈ ਬਾਈ, 8 ਕਿਲੋ ਠੰਡਾ ਦੁੱਧ ਹੈਗਾ।
ਚੋ ਕੇ ਭਾਵੇਂ ਚਾਰ ਟਾਈਮ ਲੈ ਜੇ, ਆਪਾਂ ਨੂੰ ਹੀ ਰੱਖ ਦਿੰਦੇ ਜਗ੍ਹਾ।
ਬਾਈ ਕਹਿੰਦਾ ਵੀ ਕਿੰਨਾ ਟਾਈਮ ਮਰਜੀ ਚਵਾਈ ਕਰਕੇ ਆਪਣੇ ਘਰੋਂ ਲਿਜਾ ਸਕਦੇ ਹੋਗੇ। ਬਾਕੀ ਕੱਦ ਬੈੱਡ ਪੂਰਾ ਚੰਗਾ ਹੈਗਾ, ਵੱਡੀ ਆ ਵੈੜ, ਬੇਲ ਬੂਲ ਵੀ ਫੁੱਲ ਹੈਗੀ। ਮੋੜ ਲਿਓ ਜੀ, ਮੋੜ ਲਿਓ। ਆ ਦੇਖੋ,
ਐ ਖੱਚਣ ਖੁੱਚਣ ਵਾਲੀਆਂ ਨਹੀਂ ਹੈਗੀਆਂ ਵੀ ਐ ਸੀਲ ਠੰਡੀਆਂ ਪੂਰੀਆਂ।
ਫੁੱਲ ਠੰਡੀ ਸੀ ਲਾਣਾ, ਕੋਈ ਐ ਨਹੀਂ ਹੈਗੀ ਬੈੜ ਕੋਈ ਵੀ ਧੱਕਾ ਕਰਦੀ ਹੋਵੇ, ਚੰਗੀ ਆ ਬਾਈ।
ਉਹੀ ਤਾਂ ਯਾਰ, ਇੱਕ ਤਾਂ ਮਾੜੀ ਮੋਟੀ ਭਾਫ ਜੀ ਕੱਢਦੀ ਹੁੰਦੀ ਆ, ਭਾਫ ਵੀ ਨਹੀਂ ਕੱਢਦੀ, ਜਿੱਥੇ ਪੈਰ ਧਰ ਲਏ ਉੱਥੇ ਹੀ ਧਰ ਲੈਂਦੀ ਆ।
ਹਾਂ, ਤੇ ਜੇ ਆਪਾਂ ਇਹਦੇ ਮੁੱਲ ਦੀ ਗੱਲ ਕਰੀਏ ਜੀ, ਦੇ ਲੈਣ?
ਮੁੱਲ ਇਹਦਾ ਦੇਣ ਲੈਣ ਮੁੱਲ ਦਾ ਕਰਾ ਲਾ 35, ਚੱਲ ਕਰਾ ਲਾ 30, 26,000 ਦੀ ਦੇ ਦਾਂਗੇ ਬਸ, ਹਾਂ ਨਾ ਹੀ ਆ।
ਠੀਕ ਹੈ, ਲੈ ਮੋਬਾਈਲ ਨੰਬਰ ਦੱਸ ਦਿਓ ਇੱਕ ਵਾਰੀ ਫਿਰ।
94645 91954।
ਠੀਕ ਹੈ ਜੀ, ਠੀਕ ਹੈ। ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਤੇ ਤਿੰਨਾਂ ਨਗਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਨਗ ਪਸੰਦ ਆਇਆ ਤਾਂ ਬਾਈ ਨਾਲ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।